ਫਾਈਟ ਕਿਵੇਂ ਦੇਖ ਰਹੇ ਹੋ ਜੀ? ਜਿਹੜੇ ਤੁਹਾਡੇ ਵਿਰੁੱਧ ਨੇ, ਜਿਹੜੇ ਓਪੋਨੈਂਟਸ ਨੇ, ਉਹ ਲੁਧਿਆਣੇ ਤੋਂ ਹੀ ਨੇ।
ਬਿੱਟੂ ਸਾਹਿਬ ਨੇ ਜਿੰਨੀਆਂ ਗਲੀਆਂ ਹੁਣ ਤੱਕ ਲੁਧਿਆਣੇ ਦੀਆਂ ਨਹੀਂ ਵੇਖੀਆਂ, ਰਾਜਾ ਵੜਿੰਗ ਨੇ ਪਿਛਲੇ 7 ਦਿਨਾਂ ਨੂੰ ਉਦੋਂ ਵੱਧ Ludhiana ਦੀਆਂ ਗਲੀਆਂ ਵੇਖ ਲਈਆਂ। ਆਪਣਾ ਇੱਕ ਵਿਜ਼ਨ ਡਾਕੂਮੈਂਟ ਵੀ ਤਿਆਰ ਕਰਾਂਗੇ, ਜਿਹੜਾ ਕਿ Ludhiana ਦੇ ਲੋਕਾਂ ਦੇ ਸਾਹਮਣੇ ਰੱਖਾਂਗੇ। It's a one sided ਚੁਣਾਵ। ਇਸ ਤਰ੍ਹਾਂ ਦਾ ਮਾਹੌਲ ਮੈਂ 2012 ਚ ਗਿੱਦੜਬਾਹਾ ਵੇਖਣ ਨੂੰ ਮਿਲਿਆ ਮੈਨੂੰ। ਔਰ ਲੋਕਾਂ ਦੇ ਜਿਹੜੇ ਚਿਹਰੇ ਹੈ, ਉਹ ਚਿਹਰਿਆਂ ਤੋਂ ਜਿਹੜਾ ਰਾਜਨੀਤਿਕ ਵਿਅਕਤੀ ਹੈ, ਉਹ ਕਾਫੀ ਅੰਦਾਜ਼ਾ ਲਾ ਲੈਂਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਹਤ ਔਰ ਕਸ਼ਿਸ਼ ਹੈਗੀ ਹੈ। ਲੋਕਾਂ ਨਾਲ ਬਹੁਤ ਵੱਡਾ ਬਿਟਰੇ ਹੋਇਆ। 10 ਸਾਲ ਦੇ ਸ਼ਾਸਨ ਕਾਲ ਦੇ ਵਿੱਚ ਮਹਿੰਗਾਈ ਜ਼ੋਰਾਂ ਤੇ ਹੋ ਗਈ, ਬੇਰੋਜ਼ਗਾਰੀ ਜ਼ੋਰਾਂ ਤੇ ਹੋ ਗਈ, ਹਰ ਵਰਗ ਬੰਦਾ ਟੁੱਟ ਗਿਆ ਹੈ। ਇਸੇ ਤਰ੍ਹਾਂ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਸੀ ਬਦਲਾਵ ਦੇ ਰੂਪ ਦੇ ਵਿੱਚ, ਉਹ ਬਦਲਾਵ ਐਸਾ ਆਇਆ ਕਿ ਲੋਕਾਂ ਨੂੰ ਹਜਮ ਹੀ ਨਹੀਂ ਹੋਇਆ। 26 ਮਹੀਨਿਆਂ ਦੀ ਸਰਕਾਰ ਦੇ ਵਿੱਚ ਲੋਕ ਅੱਕ ਗਏ ਨੇ ਬੁਰੀ ਤਰ੍ਹਾਂ, ਕਿਉਂਕਿ ਉਹਨਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਵਿਖਾਏ ਗਏ ਸਨ। ਉਹ ਸੁਪਨੇ ਚਕਨਾਚੂਰ, ਲੋਕਾਂ ਦੀਆਂ ਉਮੀਦਾਂ ਚਕਨਾਚੂਰ ਹੋ ਗਈਆਂ।
ਤੁਸੀਂ ਰਵਨੀਤ ਬਿੱਟੂ ਬਾਰੇ ਪਿੱਛੇ ਜੇ ਬੋਲਿਆ ਸੀ ਕਿ ਰਵਨੀਤ ਬਿੱਟੂ ਨੇ ਕਿਸੇ ਦਾ ਫੋਨ ਨਹੀਂ ਚੱਕਿਆ, 10 ਸਾਲ ਉਹ Ludhiana ਦੇ ਐਮਪੀ ਰਹੇ।
Ludhiana ਦੇ ਜਿਹੜੇ ਲੋਕ ਨੇ, ਉਹ ਇਹ ਮਹਿਸੂਸ ਕਰਦੇ ਨੇ ਕਿ ਜਿਹੜਾ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ, ਉਹ ਕਮ ਸੇ ਕਮ ਸਾਡੇ ਟੈਲੀਫੋਨ ਚੱਕੇ। ਹਾਲਾਂਕਿ ਆਪਦੀ ਗਲਤੀ ਸੁਧਾਰ ਲੈਣੀ ਚਾਹੀਦੀ ਹੈ। ਅਗਰ ਮੈਂ ਉਹਦੀ ਥਾਂ ਤੇ ਹੁੰਦਾ ਤਾਂ ਮੈਂ ਲੋਕਾਂ ਨੂੰ ਕਹਿੰਦਾ ਕਿ ਮੈਂ ਮਾਫੀ ਮੰਗਦਾ। ਕੌਣ ਆਪਰੇਟਰ ਲੱਗੇਗਾ ਔਰ ਕੌਣ ਕੀ ਕਰੇਗਾ, ਇਹ ਸੱਚੇ ਪਾਤਸ਼ਾਹ ਤੇ ਪੰਜਾਬ ਦੇ ਲੋਕਾਂ ਤੇ Ludhiana ਦੇ ਲੋਕਾਂ ਨੇ ਤੈਅ ਕਰਨਾ ਹੈ। ਮੁੱਖ ਮੰਤਰੀ ਸਾਹਿਬ ਗੱਪੀ ਨੇ ਕਿ ਮੈਂ ਗੱਪੀ ਹਾਂ? ਕਿਸੇ ਦੇ ਡੰਡਾ ਨਹੀਂ ਮਾਰਿਆ ਜਾਏਗਾ, 5 ਮਿੰਟਾਂ 'ਚ ਅਸੀਂ MSP ਦੀ ਫਸਲ ਚੱਕ ਲਾਂਗੇ, ਨਸ਼ਾ ਤਾਂ ਅਸੀਂ ਜੀ ਕਹਿੰਦੇ ਰਾਤੋਂ ਰਾਤ ਹੀ ਉਡਾ ਦਿਆਂਗੇ, ਤੁਸੀਂ ਦੇਖਿਓ ਦੇਸ਼ ਦੀ ਤਰੱਕੀ ਕਿੱਦਾਂ, ਪੰਜਾਬ ਦੀ ਤਰੱਕੀ ਕਿੱਦਾਂ ਕਰਾਂਗੇ। ਕਿਹੜਾ ਬੰਦਾ ਨਾਰਾਜ਼ ਚੱਲ ਰਿਹਾ? ਰੋਜ਼ ਭਾਰਤ ਭੂਸ਼ਣ ਜੀ, Ashu ਸੁਬਾਹ ਸੈਰ ਤੇ ਮੇਰੇ ਨਾਲ ਹੁੰਦੇ ਆ, ਸ਼ਾਮ ਨੂੰ ਕਿਸੇ ਜਲਸੇ 'ਚ ਮੇਰੇ ਨਾਲ ਹੁੰਦੇ ਆ। ਪ੍ਰਤਾਪ ਸਿੰਘ Bajwa ਵੀ ਆਪਣਾ ਕੰਮ ਕਰ ਰਹੇ ਆ।
babushahi ਦੇਖ ਰਹੇ ਹੋ ਤੁਸੀਂ, Ludhiana ਦੀ ਸਿਆਸਤ ਦੀ ਗੱਲ ਕਰਾਂਗੇ, ਜਿੱਥੇ ਪੰਜਾਬ ਕਾਂਗਰਸ ਦੇ ਪ੍ਰਧਾਨ ਰਾਜਾ ਵੜਿੰਗ ਮੈਦਾਨ 'ਚ ਨੇ ਤੇ ਮੁਕਾਬਲਾ ਉਹਨਾਂ ਦਾ ਉਹਨਾਂ ਦੇ ਪੁਰਾਣੇ ਸਾਥੀ ਰਵਨੀਤ ਬਿੱਟੂ ਨਾਲ ਵੀ ਹੈ ਤੇ ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਪ੍ਰਾਸ਼ਰ ਪੱਪੀ ਨਾਲ ਵੀ ਹੈ। ਦੇਰ ਸ਼ਾਮ ਹੋ ਚੁੱਕੀ ਹੈ, ਲਗਾਤਾਰ ਇਹਨਾਂ ਦੇ ਜਿਹੜੇ ਪ੍ਰੋਗਰਾਮ ਨੇ ਕੈਂਪੇਨਿੰਗ 'ਚ ਲੱਗੇ ਹੋਏ ਨੇ, ਗੱਲਬਾਤ ਕਰਾਂਗੇ। ਵੜਿੰਗ ਸਾਹਿਬ, ਕਿਵੇਂ ਦੀਆਂ ਤਿਆਰੀਆਂ ਹੈ, ਕਿਵੇਂ ਸਮਝ ਰਹੇ ਹੋ ਲੁਧਿਆਣੇ ਨੂੰ?
ਹਾਂ, Ludhiana ਨੂੰ ਹੌਲੀ ਹੌਲੀ ਮੁਕੰਮਲ Ludhiana ਦੇ ਬਾਰੇ ਜਾਣਕਾਰੀ ਮਿਲ ਰਹੀ ਹੈ। ਤਮਾਮ ਇੰਡਸਟਰੀਲਿਸਟ ਨੂੰ ਮਿਲ ਕੇ, ਵਪਾਰੀਆਂ ਨੂੰ ਮਿਲ ਕੇ ਔਰ ਲੇਬਰ ਕਲਾਸ ਲੋਕਾਂ ਨੂੰ ਮਿਲ ਕੇ, ਛੋਟੇ ਛੋਟੇ ਜਿਹੜੇ MSME ਦੇ ਜਿਹੜੀਆਂ ਸਾਡੇ ਓਨਰਸ ਹੈਗੇ ਆ, ਉਹਨਾਂ ਨੂੰ ਮਿਲ ਕੇ ਔਰ ਬਹੁਤ ਸਾਰੇ ਬੁੱਧੀਜੀਵ ਜਿਹੜੇ Ludhiana ਦੇ ਨਿਰੰਤਰ ਚਿੰਤਾ 'ਚ ਹੈ, ਵੱਧਦਾ ਜਿਹੜਾ ਪੋਲਿਊਸ਼ਨ ਹੈ, ਐਨਵਾਇਰਮੈਂਟ ਨੂੰ ਖਰਾਬ ਹੋ ਰਿਹਾ। ਸੋ ਕਾਫੀ ਜਾਣਕਾਰੀ ਹਾਸਲ ਹੋਈ ਹੈ ਔਰ ਮੈਨੂੰ ਲੱਗਦਾ ਹੋਰ ਥੋੜੇ ਦਿਨਾਂ ਵਿੱਚ ਮੁਕੰਮਲ Ludhiana ਦਾ ਜਿਹੜਾ ਕੀ ਕੀ ਹੋਣ ਵਾਲਾ ਹੈ, ਕੀ ਕੀ ਹੋਇਆ ਨਹੀਂ, ਉਹਦੇ ਬਾਰੇ ਜਾਣਕਾਰੀ ਮਿਲ ਜਾਏਗੀ। ਔਰ ਤਮਾਮ ਜਾਣਕਾਰੀ ਤੋਂ ਬਾਅਦ ਅਸੀਂ ਲੋਕ ਆਪਣਾ ਇੱਕ ਵਿਜ਼ਨ ਡਾਕੂਮੈਂਟ ਵੀ ਤਿਆਰ ਕਰਾਂਗੇ, ਜਿਹੜਾ ਕਿ Ludhiana ਦੇ ਲੋਕਾਂ ਦੇ ਸਾਹਮਣੇ ਰੱਖਾਂਗੇ।
ਅੱਛਾ, ਫਾਈਟ ਕਿਵੇਂ ਦੇਖ ਰਹੇ ਹੋ ਜੀ? ਜਿਹੜੇ ਤੁਹਾਡੇ ਵਿਰੁੱਧ ਨੇ, ਜਿਹੜੇ ਓਪੋਨੈਂਟਸ ਨੇ, ਉਹ ਲੁਧਿਆਣੇ ਤੋਂ ਹੀ ਨੇ, ਤੁਹਾਨੂੰ ਲੁਧਿਆਣੇ ਸਪੈਸ਼ਲੀ ਆਉਣਾ ਪਿਆ ਚੋਣਾਂ ਦੇ ਵਿੱਚ, ਸੋ ਇਹ ਇੱਕ ਚੈਲੰਜ ਕਿਵੇਂ ਦਾ ਰਹੂਗਾ?
So I think it's a one sided ਚੁਣਾਵ। ਇਸ ਤਰ੍ਹਾਂ ਦਾ ਮਾਹੌਲ ਮੈਂ 2012 ਚ ਗਿੱਦੜਬਾਹਾ ਵੇਖਣ ਨੂੰ ਮਿਲਿਆ ਮੈਨੂੰ ਕਿ ਜਿਸ ਪ੍ਰਕਾਰ ਔਰਤਾਂ ਦਾ, ਸਾਡੀਆਂ ਮਹਿਲਾਵਾਂ ਦਾ, ਮਾਵਾਂ ਭੈਣਾਂ ਦਾ ਆਉਣਾ, ਪਿਆਰ ਦੇਣਾ, ਫਿਰ ਤੁਹਾਡੇ ਨਾਲ ਫੋਟੋ ਖਿਚਾਉਣਾ ਔਰ ਲੋਕਾਂ ਦੇ ਜਿਹੜੇ ਚਿਹਰੇ ਹੈ, ਉਹ ਚਿਹਰਿਆਂ ਤੋਂ ਜਿਹੜਾ ਰਾਜਨੀਤਿਕ ਵਿਅਕਤੀ ਹੈ ਉਹ ਕਾਫੀ ਅੰਦਾਜ਼ਾ ਲਾ ਲੈਂਦਾ ਹੈ ਕਿ ਲੋਕਾਂ ਦੇ ਮਨ ਦੇ ਵਿੱਚ ਇੱਕ ਚਾਹਤ ਔਰ ਕਸ਼ਿਸ਼ ਹੈਗੀ ਹੈ, ਕਿਉਂਕਿ ਲੋਕਾਂ ਨਾਲ ਬਹੁਤ ਵੱਡਾ ਬਿਟਰੇ ਹੋਇਆ। 10 ਸਾਲ ਦੀ ਬੀਜੇਪੀ ਦੀ ਗਵਰਨਮੈਂਟ ਨੇ Ludhiana ਦੇ ਅੰਦਰ ਕੋਈ ਐਸੀ ਚੀਜ਼ ਨਹੀਂ ਕੀਤੀ ਜਿਹਦੇ ਨਾਲ ਲੋਕ ਉਤਸ਼ਾਹਿਤ ਹੋਣ, ਔਰ 10 ਸਾਲ ਦੇ ਸ਼ਾਸਨ ਕਾਲ ਦੇ ਵਿੱਚ ਮਹਿੰਗਾਈ ਜ਼ੋਰਾਂ ਤੇ ਹੋ ਗਈ, ਬੇਰੋਜ਼ਗਾਰੀ ਜ਼ੋਰਾਂ ਤੇ ਹੋ ਗਈ, ਹਰ ਵਰਗ ਬੰਦਾ ਟੁੱਟ ਗਿਆ ਹੈ, ਲੋਕਾਂ ਦੀ ਬਹੁਤ ਉਮੀਦਾਂ ਸਨ। ਇਸੇ ਤਰ੍ਹਾਂ ਹੀ ਉਹਨਾਂ ਨੇ ਆਮ ਆਦਮੀ ਪਾਰਟੀ ਦੀ ਜਿਹੜੀ ਸਰਕਾਰ ਬਣਾਈ ਸੀ ਬਦਲਾਵ ਦੇ ਰੂਪ ਦੇ ਵਿੱਚ, ਉਹ ਬਦਲਾਵ ਐਸਾ ਆਇਆ ਕਿ ਲੋਕਾਂ ਨੂੰ ਹਜਮ ਹੀ ਨਹੀਂ ਹੋਇਆ ਕਿ 26 ਮਹੀਨਿਆਂ ਦੀ ਸਰਕਾਰ ਦੇ ਵਿੱਚ ਲੋਕ ਅੱਕ ਗਏ ਨੇ ਬੁਰੀ ਤਰ੍ਹਾਂ, ਕਿਉਂਕਿ ਉਹਨਾਂ ਨੂੰ ਬਹੁਤ ਵੱਡੇ ਵੱਡੇ ਸੁਪਨੇ ਵਿਖਾਏ ਗਏ ਸਨ, ਉਹ ਸੁਪਨੇ ਚਕਨਾਚੂਰ, ਲੋਕਾਂ ਦੀਆਂ ਉਮੀਦਾਂ ਚਕਨਾਚੂਰ ਹੋ ਗਈਆਂ। ਸੋ ਇਹ ਦੋਨੇ ਸਰਕਾਰਾਂ ਦੇ ਪ੍ਰਤੀ ਬਹੁਤ ਵੱਡਾ ਗੁੱਸਾ ਹੈ ਔਰ ਉਹਨਾਂ ਨੂੰ ਵਿਕਲਪ ਦੇ ਤੌਰ ਤੇ ਕਾਂਗਰਸ ਪਾਰਟੀ ਨਜ਼ਰ ਆਉਂਦੀ ਹੈ ਕਿ ਕਾਂਗਰਸ ਪਾਰਟੀ ਇੱਕ ਦੇਸ਼ ਦੀ ਚੰਗੀ ਪਾਰਟੀ ਹੈ ਜਿਸ ਨੇ ਹਮੇਸ਼ਾ ਆਮ ਲੋਕਾਂ ਦੀ ਔਰ ਸੈਕੂਲਰ ਸੋਚ ਨੂੰ ਅੱਗੇ ਲੈ ਕੇ ਚੱਲੀ। ਸੋ ਇਸ ਕਰਕੇ ਮੈਨੂੰ ਪੂਰਨ ਜਿਹੜਾ ਯਕੀਨ ਤੇ ਉਮੀਦ ਹੈ ਕਿ ਚੰਗੇ ਨਤੀਜੇ ਆਉਣਗੇ।
ਤੁਸੀਂ ਰਵਨੀਤ ਬਿੱਟੂ ਬਾਰੇ ਪਿੱਛੇ ਜੇ ਬੋਲਿਆ ਸੀ ਕਿ ਰਵਨੀਤ ਬਿੱਟੂ ਨੇ ਕਿਸੇ ਦਾ ਫੋਨ ਨਹੀਂ ਚੱਕਿਆ, 10 ਸਾਲ ਉਹ Ludhiana ਦੇ ਐਮਪੀ ਰਹੇ। ਉਹਨਾਂ ਨੇ ਰਿਪਲਾਈ ਕੀਤਾ ਸੀ, ਉਹ ਕਹਿੰਦੇ ਵੀ ਜੇ ਵੜਿੰਗ ਸਾਹਿਬ ਨੂੰ ਇੰਨੀ ਫਿਕਰ ਹੈ ਤਾਂ ਉਹ ਮੇਰੇ ਟੈਲੀਫੋਨ ਆਪਰੇਟਰ ਲੱਗ ਜਾਣ, ਉਹ ਦੇਖ ਲਿਆ ਕਰਨ, ਕਾਲਸ ਆਉਂਦੀਆਂ। ਉਹ ਕਿਵੇਂ ਦੇਖਦੇ ਉਹਨਾਂ ਨੂੰ?
ਚਲੋ, ਉਹਨਾਂ ਨੂੰ ਗੁੱਸਾ ਆਇਆ ਹੋਣਾ, ਲੇਕਿਨ ਮੈਂ ਤਾਂ ਅਸਲੀਅਤ ਦੱਸੀ ਸੀ ਕਿ Ludhiana ਦੇ ਜਿਹੜੇ ਲੋਕ ਨੇ ਉਹ ਇਹ ਮਹਿਸੂਸ ਕਰਦੇ ਨੇ ਕਿ ਜਿਹੜਾ ਸਾਡਾ ਚੁਣਿਆ ਹੋਇਆ ਨੁਮਾਇੰਦਾ ਹੈ ਉਹ ਕਮ ਸੇ ਕਮ ਸਾਡੇ ਟੈਲੀਫੋਨ ਚੱਕੇ। ਇਸ ਤਰ੍ਹਾਂ ਦਾ ਰਿਪਲਾਈ ਦੇਣਾ ਤਾਂ ਮੈਨੂੰ ਲੱਗਦਾ ਕਿ ਫਿਰ ਇਹ ਉਸ ਗੁੱਸੇ ਦਾ ਪ੍ਰਤੀਕ ਹੈ। ਜਿਹੜੀ ਗੱਲ ਬੰਦੇ ਜਿਵੇਂ ਕਿ ਸੱਚੀ ਗੱਲ ਕਹਿ ਦਿਓ ਤਾਂ ਬੰਦੇ ਨੂੰ ਗੁੱਸਾ ਲੱਗਦਾ ਹੈ। ਹਾਲਾਂਕਿ ਆਪਦੀ ਗਲਤੀ ਸੁਧਾਰ ਲੈਣੀ ਚਾਹੀਦੀ ਹੈ। ਅਗਰ ਮੈਂ ਉਹਦੀ ਥਾਂ ਤੇ ਹੁੰਦਾ ਤਾਂ ਮੈਂ ਲੋਕਾਂ ਨੂੰ ਕਹਿੰਦਾ ਕਿ ਮੈਂ ਮਾਫੀ ਮੰਗਦਾ, ਮੇਰੇ ਤੋਂ ਫੋਨ ਤੁਹਾਡੇ ਚੱਕੇ ਨਹੀਂ ਗਏ, ਮੈਂ ਵਿਅਸਤ ਸੀਗਾ ਔਰ ਕੋਸ਼ਿਸ਼ ਕਰਾਂਗਾ ਅਗਾਂਹ ਤੋਂ ਇਸ ਪ੍ਰਕਾਰ ਦੀ ਗਲਤੀ ਨਾ ਹੋਵੇ, ਰਾਦਰ ਦੈਨ ਸੇਇੰਗ ਦਿਸ ਕਿ ਉਹਨੂੰ ਕਹੋ ਮੇਰਾ ਆਪਰੇਟਰ ਲੱਗ ਜੇ।
ਸੋ ਅਸੀਂ ਤਾਂ ਕੋਈ ਗੱਲ ਨਹੀਂ, ਅਗਰ ਸੱਚੇ ਪਾਤਸ਼ਾਹ ਨੇ ਕਦੇ ਆਪਰੇਟਰ ਕਿਸੇ ਦਾ ਲਾਉਣ ਦੀ ਗੱਲ ਕੀਤੀ ਤਾਂ ਉਹ ਵੀ ਲੱਗ ਜਾਂਗੇ, ਬਟ ਮੈਨੂੰ ਲੱਗਦਾ ਕਿ ਕੌਣ ਆਪਰੇਟਰ ਲੱਗੇਗਾ ਔਰ ਕੌਣ ਕੀ ਕਰੇਗਾ, ਇਹ ਸੱਚੇ ਪਾਤਸ਼ਾਹ ਤੇ ਪੰਜਾਬ ਦੇ ਲੋਕਾਂ ਤੇ Ludhiana ਦੇ ਲੋਕਾਂ ਨੇ ਤੈਅ ਕਰਨਾ ਹੈ।
ਸੀਐਮ ਸਾਹਿਬ ਕੈਂਪੇਨਿੰਗ ਕਰ ਰਹੇ ਸੀਗੇ ਆਮ ਆਦਮੀ ਪਾਰਟੀ ਦੇ ਉਮੀਦਵਾਰ ਦੇ ਹੱਕ 'ਚ, ਉਹਨਾਂ ਨੇ ਕਿਹਾ ਵੀ ਗੱਲਬਾਤ ਇਹ ਚੱਲ ਰਹੀ ਹੈ ਵੀ ਰਵਨੀਤ ਬਿੱਟੂ ਤੇ ਰਾਜਾ ਵੜਿੰਗ ਗੱਪੀ, ਜਿੱਤੂਗਾ ਇਸ ਵਾਰ ਪ੍ਰੈਸ਼ਰ ਪੱਪੀ। ਇਸ ਤਰ੍ਹਾਂ ਦੀਆਂ ਸਟੇਟਮੈਂਟਸ ਨੂੰ ਕਿਵੇਂ ਦੇਖਦੇ ਹੋ?
ਠੀਕ ਹੈ, ਉਹ ਹਮੇਸ਼ਾ ਹੀ ਇਸ ਤਰ੍ਹਾਂ ਦੀ ਤਖੱਲਸ, ਇਹੋ ਜਿਹੀਆਂ ਕਹਾਣੀਆਂ, ਇਹੋ ਜਿਹੇ ਚੁਟਕਲੇ, ਇਹ ਕਰਕੇ ਤਾਂ ਮਾਨ ਸਾਹਿਬ ਦਾ ਇੱਥੋਂ ਤੱਕ ਦਾ ਜੁਗਾੜ ਬਣਿਆ। ਪਰ ਜਨਤਾ ਜਾਣਦੀ ਹੈ ਹੁਣ ਕਿ ਗੱਪੀ ਕੌਣ ਹੈ। ਮੁੱਖ ਮੰਤਰੀ ਸਾਹਿਬ ਗੱਪੀ ਨੇ ਕਿ ਮੈਂ ਗੱਪੀ ਹਾਂ। ਸੋ ਗੱਪ ਤਾਂ ਲੋਕ ਉਡੀਕ ਰਹੇ ਹੈ 1000 ਰੁਪਈਆ। ਬਹੁਤ ਸਾਰੇ ਤੁਸੀਂ ਬਹੁਤ ਵੱਡੇ ਵੱਡੇ ਵਾਅਦੇ ਕੀਤੇ ਸੀ, ਪੰਜਾਬ ਨੂੰ ਸੋਨੇ ਦੀ ਚਿੜੀ ਬਣਾ ਦਿਆਂਗੇ, ਕੋਈ ਵਰਗ ਇੱਥੇ ਕਿਸੇ ਦੇ ਡੰਡਾ ਨਹੀਂ ਮਾਰਿਆ ਜਾਏਗਾ, 5 ਮਿੰਟਾਂ 'ਚ ਅਸੀਂ MSP ਦੀ ਫਸਲ ਚੱਕ ਲਾਂਗੇ, ਨਸ਼ਾ ਤਾਂ ਅਸੀਂ ਜੀ ਕਹਿੰਦੇ ਰਾਤੋਂ ਰਾਤ ਹੀ ਉਡਾ ਦਿਆਂਗੇ, ਤੁਸੀਂ ਦੇਖਿਓ ਦੇਸ਼ ਦੀ ਤਰੱਕੀ ਕਿੱਦਾਂ, ਪੰਜਾਬ ਦੀ ਤਰੱਕੀ ਕਿੱਦਾਂ ਕਰਾਂਗੇ। ਸੋ ਕੌਣ ਗੱਪੀ ਹੈ, ਕੌਣ ਨਹੀਂ, ਇਹ ਪੰਜਾਬ ਦੀ ਜਨਤਾ ਜਿਹੜੀ ਹੈ। ਉਹ ਕਹਿੰਦੇ ਕਿਸੇ ਨੇ ਕਿਸੇ ਨੂੰ ਪੁੱਛਿਆ, ਵਾਲ ਕਟਾਉਣ ਵਾਲੇ, ਮੇਰੇ ਵਾਲ ਕੱਟਣ ਵਾਲੇ ਭਾਈ ਨੂੰ ਪੁੱਛਿਆ, ਮੇਰੇ ਭਰਾ ਨੂੰ, ਕਿ ਬਾਈ ਵਾਲ ਕਿੱਡੇ ਕਿੱਡੇ ਆ? ਉਹ ਕਹਿੰਦਾ ਖੜ੍ਹ ਜਾ 10 ਮਿੰਟ, ਤੇਰੇ ਸਾਹਮਣੇ ਆ ਜਾਣਗੇ, 15 ਦਿਨ ਖੜ੍ਹ ਜਾਓ, ਪਤਾ ਲੱਗ ਜਾਏਗਾ ਕੌਣ ਗੱਪੀ ਹੈ।
ਅੱਛਾ, ਇਸ ਹਲਕੇ ਦਾ ਰੋਡ ਮੈਪ ਬਣਾਇਆ ਹੋਣਾ ਹੈ ਜੀ, ਪਹਿਲ ਦੇ ਆਧਾਰ ਤੇ ਮੌਕਾ ਮਿਲਦਾ ਤਾਂ ਲੋਕ ਸਭਾ ਜਾਓਗੇ, ਕਿਹੜੇ ਕਿਹੜੇ ਇਸ਼ੂਜ਼ ਦੇਖ ਰਹੇ ਹੋ ਤੁਸੀਂ ਵੀ ਮੈਂ ਪਹਿਲਾਂ ਆਹ ਕਰਨਾ ਲੁਧਿਆਣੇ ਦੇ ਲੋਕਾਂ ਲਈ?
ਸੋ I think ਪਹਿਲ ਦੇ ਆਧਾਰ ਤੇ ਹੀ ਸਾਰੇ ਇਸ਼ੂਜ਼ ਬਹੁਤ ਮਹੱਤਵਪੂਰਨ ਇਸ਼ੂ ਹੈ। ਇੰਡਸਟਰੀ ਦਾ ਬਹੁਤ ਵੱਡਾ ਇਸ਼ੂ ਹੈਗਾ, ਇੰਡਸਟਰੀ ਬਹੁਤ ਟਰਾਂਸਫਰ ਹੋ ਗਈ, ਜਬਲਪੁਰ ਗਈ, ਉੱਤਰ ਪ੍ਰਦੇਸ਼ ਜਾ ਰਹੀ ਹੈ, ਜੰਮੂ ਕਸ਼ਮੀਰ ਜਾ ਰਹੀ ਹੈ। ਉਹਨਾਂ ਦੇ ਵਾਸਤੇ ਸਿੰਗਲ ਵਿੰਡੋ ਸਿਸਟਮ ਕੋਈ ਬਣਨਾ ਚਾਹੀਦਾ ਹੈ, ਕੋਈ ਐਸਾ ਵਾਤਾਵਰਨ ਜਿਹਦੇ ਨਾਲ ਉਹ ਬੰਦਾ ਸਿਕਿਉਰ ਫੀਲ ਕਰੇ ਇੰਡਸਟਰੀਲਿਸਟ। ਅੱਜ ਮੈਂ ਸਾਈਕਲ ਇੰਡਸਟਰੀ ਦੇ ਲੋਕਾਂ ਨੂੰ ਮਿਲਿਆ ਸੀ, ਉਹਨਾਂ ਨੇ ਮੈਨੂੰ ਕਿਹਾ ਕਿ 3 ਕਰੋੜ ਇਸ ਦੇਸ਼ ਦੇ ਅੰਦਰ, 2.5 ਤੋਂ 3 ਕਰੋੜ ਅਸੀਂ ਸਾਈਕਲ ਡਿਲੀਵਰ ਕਰਦੇ ਹਾਂ, ਚਾਈਨਾ 30 ਕਰੋੜ ਸਾਈਕਲ ਡਿਲੀਵਰ ਕਰਦਾ ਹੈ। ਸੋ ਕੁਝ ਸੈਂਟਰ ਦੀਆਂ ਪਾਲਿਸੀਜ਼ ਕਰਕੇ ਸਾਡੀ ਇੰਡਸਟਰੀ ਬਹੁਤ ਘਟਦੀ ਜਾ ਰਹੀ ਹੈ। 3000 ਦਾ ਅਸੀਂ ਸਾਈਕਲ ਵੇਚਦੇ ਹਾਂ ਔਰ ਜਿਹੜੇ ਦੂਜੇ ਹੈ ਚਾਈਨਾ, ਉਹ $300 ਦਾ ਸਾਈਕਲ ਵੇਚਦਾ ਹੈ। ਸੋ ਮੈਨੂੰ ਲੱਗਦਾ ਕਿ ਹੌਲੀ ਹੌਲੀ ਫਿਰ ਉਹ ਲੋਕ ਇਹ ਮਹਿਸੂਸ ਕਰਦੇ ਸਾਨੂੰ ਇੰਡਸਟਰੀ ਬੰਦ ਕਰ ਦਈਏ, ਜਿਵੇਂ ਉਹ ਕਹਿੰਦੇ ਸੀ ਹਿਮਾਚਲ 'ਚ ਇਨਸੈਂਟਿਵਸ ਦਿੱਤਾ ਜਾ ਰਿਹਾ, ਦਿੰਦੇ ਹੈ। ਸੋ ਇਸ ਤਰ੍ਹਾਂ ਦੀਆਂ ਲੋਕਾਂ ਦੀਆਂ ਜਿਹੜੀਆਂ ਇਨਫੋਰਮੇਸ਼ਨ, ਇਹ ਬੜਾ ਵੱਡਾ ਮੁੱਦਾ ਹੈ। ਪੋਲਿਊਸ਼ਨ ਦਾ ਬੜਾ ਵੱਡਾ ਮੁੱਦਾ ਹੈ, ਬੁੱਢਾ ਨਾਲਾ ਇੱਕ ਬਹੁਤ ਵੱਡਾ ਇਸ਼ੂ ਹੈਗਾ। ਥੱਲੜਾ ਜਿਹੜਾ Ludhiana ਦਾ ਪਾਣੀ ਹੈ, ਉਹ ਬਹੁਤ ਖਰਾਬ ਹੋ ਚੁੱਕਿਆ ਹੈ। ਤੁਸੀਂ ਪਿੱਛੇ ਜੇ ਵੇਖਿਆ ਹੋਣਾ ਹੈ ਕਿ ਗੈਸ ਦੇ ਨਾਲ 12-13 ਲੋਕਾਂ ਦੀ ਮੌਤ ਹੋ ਗਈ ਸੀ। ਅਨਟਰੀਟਡ ਪਾਣੀ ਉਹ ਜਿਹੜਾ ਸੀਵਰੇਜ 'ਚ ਪੈ ਰਿਹਾ ਹੈ, ਫਿਰ ਉਹ ਬੁੱਢੇ ਨਾਲੇ 'ਚ ਜਾ ਰਿਹਾ। So these are the issues. ਮੈਨੂੰ ਲੱਗਦਾ ਕਿ ਲੇਬਰ ਕਲਾਸ ਜਿਹੜੇ ਲੋਕ ਹੈ, ਜਿਨ੍ਹਾਂ ਨੇ Ludhiana ਦੀ ਤਰੱਕੀ ਦੇ ਵਿੱਚ ਆਪਦਾ ਵੱਡਾ ਯੋਗਦਾਨ ਪਾਇਆ, ਪਾਇਆ, ਉਹਨਾਂ ਲੋਕਾਂ ਨੂੰ ਵੀ ਮੈਨੂੰ ਲੇਬਰ ਕਲਾ ਉਹਨਾਂ ਦਾ ਜੀਵਨ ਉੱਚਾ ਚੁੱਕਣ ਦੀ ਵੀ ਮੈਨੂੰ ਲੱਗਦਾ ਸਾਨੂੰ ਕੁਝ ਨਾ ਕੁਝ ਕਰਨਾ ਪਏਗਾ। ਵੈਸੇ ਤਾਂ ਕਾਂਗਰਸ ਪਾਰਟੀ ਨੇ ਕਿਹਾ ਕਿ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮਨਰੇਗਾ, ਅਰਬਨ ਮਨਰੇਗਾ ਵੀ ਦੇਵਾਂਗੇ। ਐਵੇਂ ਕੋਈ ਚੰਗਾ ਏਮਸ ਵਰਗਾ ਇੰਸਟੀਟਿਊਸ਼ਨ ਹੋਣਾ ਚਾਹੀਦਾ ਹੈ ਜਿਹਦੇ ਨਾਲ ਲੋਕਾਂ ਨੂੰ ਇੱਥੇ ਰਾਹਤ ਮਿਲ ਸਕੇ। So these are the issues ਜਿਨ੍ਹਾਂ ਦੇ ਉੱਤੇ ਆਉਣ ਵਾਲੇ ਸਮੇਂ 'ਚ ਚਰਚਾ ਕਰਾਂਗੇ। ਬਟ ਹਜੇ ਮੈਂ ਤੁਹਾਨੂੰ ਦੱਸ ਰਿਹਾ ਕਿ ਅਸੀਂ ਇਨੀਸ਼ੀਅਲੀ ਲੋਕਾਂ ਨਾਲ ਗੱਲਬਾਤ ਕਰ ਰਹੇ ਹਾਂ ਔਰ ਮੇਨ ਮੁੱਦੇ ਫਿਰ ਅਸੀਂ ਲੋਕਾਂ ਨੂੰ ਵਿਜ਼ਨ ਡਾਕੂਮੈਂਟ ਦੇ ਰਾਹੀਂ ਦੱਸਾਂਗੇ ਕਿ ਆਹ ਮੁੱਦੇ ਅਸੀਂ ਚੱਕਾਂਗੇ ਔਰ ਫਿਰ ਉਹਨਾਂ ਦੀ ਲੜਾਈ ਲੜਾਂਗੇ।
ਵੜਿੰਗ ਸਾਹਿਬ, ਰਾਤ ਦਾ ਸਮਾਂ, ਤੁਸੀਂ ਤਾਂ ਕੈਂਪੇਨਿੰਗ ਕਰ ਰਹੇ ਹੋ, ਪਰ ਰਵਨੀਤ ਬਿੱਟੂ ਇਸ ਤਰ੍ਹਾਂ ਦੇ ਨਾਲ ਕਹਿ ਰਹੇ ਸੀਗੇ, ਉਹ ਲੋਕਾਂ 'ਚ ਇਹ ਕਹਿ ਰਹੇ ਨੇ ਕਿ ਰਾਜਾ ਵੜਿੰਗ ਨੇ ਚੰਡੀਗੜ੍ਹੋਂ ਆਉਣਾ ਤੇ ਇੱਥੋਂ ਗੇੜਾ ਕੱਢਦੇ ਹੋਏ ਗਿੱਦੜਬਾਹੇ ਚਲੇ ਜਾਇਆ ਕਰਨਾ, ਆਹੀ ਕੰਮ ਚੱਲਣਾ 1 ਜੂਨ ਤਾਈਂ।
ਰਾਜਾ ਵੜਿੰਗ ਤਾਂ ਪੰਜਾਬ 'ਚ ਹੀ ਇਦਾਂ ਕਰਦਾ। ਰਾਜਾ ਵੜਿੰਗ ਪੰਜਾਬ ਦੀਆਂ ਸੜਕਾਂ ਤੇ ਰਹਿੰਦਾ, ਕਿਉਂਕਿ ਮੈਂ ਪੰਜਾਬ ਦਾ ਪ੍ਰਧਾਨ ਹਾਂ ਔਰ ਬਿਲਕੁਲ ਇੱਥੋਂ ਦੀ ਲੰਘ ਕੇ ਇੱਥੇ ਵੀ ਜਾਇਆ ਕਰੂੰਗਾ, ਗਿੱਦੜਬਾਹੇ ਵੀ ਜਾਊਂਗਾ, ਪੂਰੇ ਪੰਜਾਬ 'ਚ ਜਾਊਂਗਾ। ਪਰ ਬਿੱਟੂ ਸਾਹਿਬ ਨੇ ਜਿੰਨੀਆਂ ਗਲੀਆਂ ਹੁਣ ਤੱਕ ਲੁਧਿਆਣੇ ਦੀਆਂ ਨਹੀਂ ਵੇਖੀਆਂ, ਰਾਜਾ ਵੜਿੰਗ ਨੇ ਪਿਛਲੇ 7 ਦਿਨਾਂ ਨੂੰ ਉਦੋਂ ਵੱਧ Ludhiana ਦੀਆਂ ਗਲੀਆਂ ਵੇਖ ਲੀਆਂ। ਸੋ ਮੈਨੂੰ ਲੱਗਦਾ ਕਿ ਬਹੁਤਾ ਕੁਛ ਨਾ ਮੈਂ ਬਿੱਟੂ ਜੀ ਤੇ ਕਹਿ
ਪਾਰਟੀ ਛੱਡਣ ਬਾਅਦ ਪਾਰਟੀ ਦੀਆਂ ਜਿਹੜੀਆਂ ਬੁਰੀਆਂ ਗੱਲਾਂ ਨੇ ਉਹ ਸਾਹਮਣੇ ਆ ਜਾਂਦੀਆਂ।
ਸੋ ਮੈਂ ਹਰ ਵਿਅਕਤੀ ਨੂੰ ਕਹਿਣਾ, ਜਿਸ ਥਾਲੀ 'ਚ ਖਾਧਾ ਹੋਵੇ ਉਹਦੇ 'ਚ ਛੇਦ ਨਹੀਂ ਕਰਨਾ ਚਾਹੀਦਾ। ਠੀਕ ਹੈ, ਤੁਹਾਡੀ ਨਹੀਂ ਬਣੀ, ਤੁਹਾਨੂੰ ਓਪਰਚੁਨਿਟੀ ਮਿਲੀ, ਚਲੇ ਜਾਓ। ਤੁਹਾਡਾ ਡਰ ਸਤਾ ਰਿਹਾ ਸੀ ਮੈਂ ਚੁਣਾਵ ਹਾਰ ਜਾਊਂ। ਉਹ ਕਈ ਵਾਰੀ ਕਹਾਵਤ ਹੁੰਦੀ ਹੈ, ਮੂਸਾ ਭੱਜਿਆ ਮੌਤ ਤੋਂ ਤੇ ਅੱਗੇ ਮੌਤ ਖੜੀ। ਲੋ ਮੇਰੀ ਗੱਲ ਯਾਦ ਰੱਖਿਓ, ਰਵਨੀਤ ਸਿੰਘ ਬਿੱਟੂ ਜਿਸ ਸੁਪਨੇ ਨੂੰ ਲੈ ਕੇ ਗਏ ਸੀ ਉਹ ਸੁਪਨਾ ਪੂਰਾ ਨਹੀਂ ਹੋਣਾ, ਉਹ ਖਤਮ ਹੋ ਗਿਆ, ਕਿਉਂਕਿ ਲੋਕ ਬੜੇ ਸਿਆਣੇ ਹੋ ਚੁੱਕੇ ਆ। ਅੱਜ ਅਚਨਚੇਤ ਕਾਂਗਰਸ ਪਾਰਟੀ ਨੂੰ ਮਾੜਾ ਕਹਿਣਾ, ਅੱਜ ਵੀ ਤੁਹਾਡੇ ਤਾਇਆ ਜੀ ਸਰਦਾਰ ਤੇਜ ਪ੍ਰਕਾਸ਼ ਸਿੰਘ, ਤੁਹਾਡੇ ਭਰਾ ਗੁਰਕੀਰਤ ਸਿੰਘ ਕੋਟਲੀ ਅੱਜ ਉਸੇ ਪਾਰਟੀ 'ਚ ਨਹੀਂ, ਕਿਉਂਕਿ ਉਹ ਪਾਰਟੀ ਦੇ ਵਫਾਦਾਰ ਸਿਪਾਹੀ ਨੇ, ਇਸ ਕਰਕੇ ਖੜੇ ਨੇ ਪਾਰਟੀ ਦੇ ਨਾਲ। ਤੁਸੀਂ ਕਹਿੰਦੇ ਹੋ ਕਿ ਮੈਨੂੰ ਇਹ ਕਿਹਾ ਗਿਆ, ਉਹਨਾਂ ਨੂੰ ਤਾਂ ਕੁਝ ਨਹੀਂ ਕਿਹਾ ਗਿਆ। ਸੋ ਮੇਰੇ ਕਹਿਣ ਦਾ ਮਤਲਬ ਕਿ ਇਸ ਤਰ੍ਹਾਂ ਦੀਆਂ ਗੱਲਾਂ ਕਰਨੀਆਂ, ਉਲਟਾ ਲੋਕਾਂ ਨੂੰ ਗੁੱਸਾ ਆਉਂਦਾ ਕਿ ਯਾਰ ਕਿੱਡਾ ਬੇਈਮਾਨ ਵਿਅਕਤੀ ਹੈ ਤੂੰ। ਇਹ ਕਹਿ ਕਿ ਤੁਸੀਂ ਇਹ ਕਹੋ ਕਿ ਯਾਰ ਮੇਰਾ ਹੁਣ ਮਨ ਇਸ ਪਾਰਟੀ 'ਚ ਲੱਗਣਾ, ਮੈਨੂੰ ਮੇਰਾ ਮਨ ਨਹੀਂ ਲੱਗਦਾ ਸੀ, ਸੋ ਮੈਂ ਬੀਜੇਪੀ ਨੇ ਮੈਨੂੰ ਕੋਠੀਆਂ ਦਿੱਤੀਆਂ, ਮੈਨੂੰ ਸਿਕਿਉਰਿਟੀ ਦਿੱਤੀ, ਤਿੰਨ ਤਿੰਨ ਮੈਨੂੰ ਘਰ ਦਿੱਤੇ, ਸੋ ਇਸ ਕਰਕੇ ਮੈਨੂੰ ਅਮਿਤ ਸ਼ਾਹ ਜੀ ਲੈ ਗਏ, ਉਹਨਾਂ ਨੇ ਕਿਹਾ ਕਿ ਦੇਖ ਬਿੱਟੂ, ਤੇਰੇ ਕੋ ਹਮਨੇ ਘਰ ਦਿਆ ਹੈ, ਤੇਰੇ ਕੋ ਕਿਤਨੀ ਸਿਕਿਉਰਿਟੀ ਦੀ ਹੈ, ਅਬ ਤੇਰੇ ਕੋ ਆਨਾ ਪੜੇਗਾ ਹਮਾਰੇ ਸਾਥ। ਆਹ ਗੱਲ ਕਰਕੇ ਬਿੱਟੂ ਜੀ ਗਏ।
ਅੱਛਾ, ਓਪੋਜੀਸ਼ਨ ਇਸ ਤਰ੍ਹਾਂ ਦਾ ਮਾਹੌਲ ਬਣਾ ਰਹੀ ਹੈ ਵੀ ਇਨਫਾਈਟਿੰਗ ਕਾਂਗਰਸ 'ਚ ਰਹੀ ਹੈ ਤੇ ਹੁਣ ਵੀ ਹੈਗੀ ਹੈ। ਪ੍ਰਤਾਪ Bajwa ਰਾਜਾ ਵੜਿੰਗ ਨੂੰ ਹਰਾਉਣ ਦੇ ਲਈ ਤਿਆਰੀਆਂ 'ਚ ਨੇ, ਭਾਰਤ ਭੂਸ਼ਣ Ashu ਵੀ ਨਾਰਾਜ਼ ਚੱਲ ਰਹੇ ਨੇ, ਹਾਲਾਂਕਿ ਤੁਹਾਡੇ ਨਾਲ ਹੀ ਉਹ ਕੰਪੇਨਿੰਗ 'ਚ ਲਗਾਤਾਰ ਚੱਲ ਰਹੇ ਨੇ।
ਦੇਖੋ, ਇਸ ਤਰ੍ਹਾਂ ਜਦੋਂ ਕੋਈ ਮੁੱਦਾ ਨਾ ਮਿਲੇ ਫਿਰ ਇਸ ਤਰ੍ਹਾਂ ਦੀ ਅਕਸਰ ਹੀ ਆਪੋਜੀਸ਼ਨ ਗੱਲਾਂ ਕਰਦੀ ਹੈ। ਕਿਹੜਾ ਬੰਦਾ ਨਾਰਾਜ਼ ਚੱਲ ਰਿਹਾ? ਰੋਜ਼ ਭਾਰਤ ਭੂਸ਼ਣ ਜੀ, Ashu ਸੁਬਾਹ ਸੈਰ ਤੇ ਮੇਰੇ ਨਾਲ ਹੁੰਦੇ ਹੈ, ਸ਼ਾਮ ਨੂੰ ਕਿਸੇ ਜਲਸੇ 'ਚ ਮੇਰੇ ਨਾਲ ਹੁੰਦੇ ਆ। ਪ੍ਰਤਾਪ ਸਿੰਘ Bajwa ਵੀ ਆਪਣਾ ਕੰਮ ਕਰ ਰਹੇ ਹੈ। ਨਾਲੇ ਕੌਣ ਕਿਸੇ ਨੂੰ ਹਰਾ ਸਕਦਾ ਬਈ? ਕੋਈ ਕਿਸੇ ਨੂੰ ਹਰਾਉਂਦਾ ਨਹੀਂ, ਨਾ ਇੱਕ ਦੂਜੇ ਦਾ ਇੱਕ ਦੂਜੇ ਨੂੰ ਸਾਥ ਹੁੰਦਾ ਹੈ। ਸੋ ਇਹੋ ਜਿਹੀਆਂ ਫਜ਼ੂਲਬਾਜੀ ਜਿਹੜੀਆਂ ਗੱਲਾਂ ਕਰਨੀਆਂ, ਇਹ ਜਾਣਬੁੱਝ ਕੇ ਵਿਰੋਧੀ ਖਲਬਲੀ ਪੈਦਾ ਕਰਨੇ ਚਾਹੁੰਦੇ ਆ।
ਜੀ, ਬਹੁਤ ਬਹੁਤ ਸ਼ੁਕਰੀਆ। ਸੋ Raja Warring ਨਾਲ ਅਸੀਂ ਗੱਲਬਾਤ ਕਰ ਰਹੇ ਸੀਗੇ। ਲਗਾਤਾਰ ਉਹ ਕਾਫੀ ਐਕਟਿਵ ਨਜ਼ਰ ਆ ਰਹੇ ਨੇ, Ludhiana ਸ਼ਹਿਰ 'ਚ ਨੇ ਤੇ Ludhiana ਹਲਕਾ ਕਿਉਂਕਿ ਬਹੁਤ ਵੱਡਾ ਹੈ, 9 ਵਿਧਾਨ ਸਭਾ ਹਲਕੇ ਆਉਂਦੇ ਨੇ। ਸੋ ਲਗਾਤਾਰ ਕੈਂਪੇਨਿੰਗ ਕਰ ਰਹੇ ਨੇ ਤੇ ਆਖਰੀ ਫੇਸ ਦੇ ਵਿੱਚ ਪੰਜਾਬ 'ਚ ਚੋਣਾਂ ਹੋਣ ਜਾ ਰਹੀਆਂ ਨੇ। ਸੋ ਉਸ ਤੋਂ ਪਹਿਲਾਂ ਜਿੰਨੇ ਵੀ ਦਿਨ ਨੇ ਉਹਨੂੰ ਵੱਧ ਤੋਂ ਵੱਧ ਯੂਟਿਲਾਈਜ਼ ਕੀਤਾ ਜਾਵੇ, ਉਹਦੇ 'ਚ ਸਾਰੇ ਕੈਂਡੀਡੇਟਸ ਲੱਗੇ ਹੋਏ ਨੇ। ਤੇ Raja Warring ਨੇ ਆਪਣਾ ਰੋਡ ਮੈਪ ਹੈ ਜਿਹੜਾ ਲੁਧਿਆਣੇ ਦੇ ਲੋਕਾਂ ਲਈ ਉਹ ਕੀ ਸੋਚ ਰਹੇ ਨੇ, ਉਹ ਸਾਡੇ ਨਾਲ ਖਾਸ ਤੌਰ ਤੇ ਸਾਂਝਾ ਕੀਤਾ। Ludhiana ਤੋਂ ਕੈਮਰਾਮੈਨ ਆਕਾਸ਼ਦੀਪ ਦੇ ਨਾਲ ਹਰਸ਼ਬਾਬ ਸਿੰਘ ਸਿੱਧੂ, babushahi times.